ਪੰਜਾਬ ਦੇ ਦੋ ਵੱਡੇ ਇਸ਼ੂ ਭਖੇ ਹੋਏ ਨੇ। ਇੱਕ ਇਸ਼ੂ ਹੈਗਾ ਸਰਕਾਰ ਦਾ ਕੈਂਪੇਨ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਗਿਆ ਹੈ। ਇਸ ਦੇ ਪ੍ਰੋਜ਼ ਐਂਡ ਕੌਨਸ ਵੀ ਸਾਹਮਣੇ ਆ ਰਹੇ ਨੇ, ਲੇਕਿਨ ਕੁਝ ਨੈਗੇਟਿਵਿਟੀ ਵੀ ਸਾਹਮਣੇ ਆ ਰਹੀ ਹੈ। ਆਪੋਜੀਸ਼ਨ ਦੇ ਲੀਡਰਸ ਦਾ ਇਹ ਐਲੀਗੇਸ਼ਨ ਹੈ ਕਿ ਸਰਕਾਰ ਆਪਣੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲੈ ਰਹੀ ਹੈ। ਤੇ ਦੂਜਾ ਜਿਹੜਾ ਵੱਡਾ ਇਸ਼ੂ ਭਖਿਆ ਹੋਇਆ, ਉਹ ਹੈ ਲਾਅ ਐਂਡ ਆਰਡਰ। ਪੰਜਾਬ ਦੇ ਵਿੱਚ ਕੀ ਕੈਂਗਰੂ ਕੋਰਟ ਚੱਲ ਰਹੇ ਨੇ? ਕੀ ਪੰਜਾਬ ਦੇ ਵਿੱਚ ਇੱਕ ਕਮਿਊਨਿਟੀ ਵਿਸ਼ੇਸ਼ ਜਿਹੜੀ ਹੈਗੀ ਹੈ, ਉਹ ਲਾਅ ਆਪਣੇ ਹੱਥ ਦੇ ਵਿੱਚ ਲੈ ਕੇ ਕਮਿਊਨਿਟੀ ਪੁਲਿਸਿੰਗ ਦੇ ਵਿੱਚ ਲੱਗੀ ਹੋਈ ਹੈ? ਪੰਜਾਬ ਦੇ ਲੋਕੀ ਕੀ ਸਮਝਦੇ ਨੇ ਤੇ ਕਿ ਜਿਹੜੇ ਪੰਜਾਬ ਦੇ ਇੰਟੈਲੈਕਚੁਅਲ ਨੇ, ਉਹਨਾਂ ਦਾ ਕੀ ਮੰਨਣਾ ਹੈ? ਸਾਡੇ ਨਾਲ ਨੇ ਕਰਨਲ ਦਲਜੀਤ ਚੀਮਾ। ਜਿਵੇਂ ਕਿ ਤੁਹਾਨੂੰ ਪਤਾ ਹੈ, ਕਰਨਲ ਦਲਜੀਤ ਚੀਮਾ ਜਿਹੜੇ ਕਰੰਟ ਅਫੇਅਰਸ ਨੇ, ਉਹਨਾਂ ਦੇ ਵਿੱਚ ਆਪਣੀ ਜਿਹੜੀ ਰਾਏ ਹੈ ਉਹ ਲਗਾਤਾਰ ਰੱਖਦੇ ਰਹਿੰਦੇ ਨੇ ਤੇ ਅੱਜ ਸਾਡੇ ਨਾਲ ਮੌਜੂਦ ਨੇ ਕਰਨਲ ਦਲਜੀਤ ਚੀਮਾ। ਤੁਹਾਡਾ ਬਹੁਤ ਬਹੁਤ ਸਵਾਗਤ ਸਰ Punjab ਤੇ ਪਹਿਲਾ ਸਵਾਲ ਮੇਰਾ ਸਰ, ਜਿਹੜਾ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਹੈ, ਤੁਹਾਨੂੰ ਲੱਗਦਾ ਹੈ ਇਹ ਸਹੀ ਡਾਇਰੈਕਸ਼ਨ ਤੇ ਜਾ ਰਿਹਾ ਹੈ?
ਸਤਿ ਸ਼੍ਰੀ ਅਕਾਲ ਜੀ, thank you. ਦੇਖੋ, ਮੇਰਾ ਇਹ ਮੰਨਣਾ ਹੈ ਕਿ ਪੰਜਾਬ ਦੀ ਇਹ ਟ੍ਰੈਜੇਡੀ ਰਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਗਵਰਨੈਂਸ ਸਿਸਟਮ, ਇਹੋ ਜਿਹਾ ਚੀਫ ਮਿਨਿਸਟਰ ਜਾਂ ਇਹੋ ਜਿਹਾ ਲੀਡਰ ਹੋਏ ਜਿਹਦੇ ਕੋਲ ਪੋਲੀਟੀਕਲ ਵਿਜ਼ਡਮ ਵੀ ਹੋਏ ਤੇ ਫਾਈਨੈਂਸ਼ੀਅਲ ਪ੍ਰੂਡੈਂਸ ਵੀ ਹੋਏ। ਮੈਂ ਮੰਨਦਾ ਕਿ ਦੋ ਚੀਜ਼ਾਂ ਨਾ, ਜੇ ਉਹ ਚੀਫ ਮਿਨਿਸਟਰ ਚਾਹੇ ਭਗਵੰਤ ਮਾਨ ਹੋਣ ਜਾਂ ਕੋਈ ਹੋਰ ਹੋਏ, ਮੈਂ ਸਮਝਦਾ ਇਹ ਦੋ ਚੀਜ਼ਾਂ ਬੜੀਆਂ ਜ਼ਰੂਰੀ ਨੇ ਕਿਸੇ ਵੀ ਚੀਫ ਮਿਨਿਸਟਰ ਜਾਂ ਸਟੇਟ ਦੇ ਲੀਡਰ ਵਿੱਚ। ਇੱਕ ਹੋਣੀ ਚਾਹੀਦੀ ਉਹਦੇ 'ਚ ਪੋਲੀਟੀਕਲ ਵਿਜ਼ਡਮ। ਭਗਵੰਤ ਮਾਨ ਹੋਰਾਂ ਨੇ ਇੰਨਾ ਟਾਈਮ ਵੇਸਟ ਕਰ ਦਿੱਤਾ ਸੈਂਟਰ ਦੇ ਨਾਲ ਲੜ ਕੇ ਤੇ ਗਵਰਨਰ ਨਾਲ ਲੜਦਿਆਂ ਲੜਦਿਆਂ। ਤੁਸੀਂ ਤੁਹਾਡੇ ਡਿਫਰੈਂਸ ਆਫ ਓਪੀਨੀਅਨ ਤੇ ਹੁੰਦੇ ਨੇ, ਉਹਨਾਂ ਦੀ ਪਾਲਿਸੀ ਹੋਰ ਹੈ, ਉਹ BJP ਦੇ ਨੇ, ਤੁਹਾਡੀ ਆਪਣਾ ਸੋਚ ਹੈ, ਪਰ ਇਹਦਾ ਮਤਲਬ ਇਹ ਨਹੀਂ ਵੀ ਤੁਹਾਨੂੰ ਜੇ ਕੋਈ ਅਪਰਚੂਨਿਟੀ ਮਿਲੇ ਤੇ ਸਟੇਟ ਜਿਹੜੀ ਉਹਦਾ ਫਾਇਦਾ ਨਾ ਉਠਾ ਸਕੇ। ਬੜੀਆਂ ਅੱਛੀਆਂ ਅਪਰਚੂਨਿਟੀ ਭਗਵੰਤ ਮਾਨ ਨੇ ਮਿਸ ਕੀਤੀਆਂ because ਉਹ ਸੈਂਟਰ ਦੇ ਨਾਲ ਤੇ ਕਦੇ ਗਵਰਨਰ ਦੇ ਨਾਲ ਉਹ ਲੜਦੇ ਲੁੜਦੇ ਰਹੇ। ਖੈਰ, that is one thing. ਦੂਜੀ ਹੈ ਫਾਈਨੈਂਸ਼ੀਅਲ ਪ੍ਰੂਡੈਂਸ। ਬੜੀ ਅੱਛੀ ਗੱਲ ਹੈ ਕਿ ਜੇ ਬਿੱਲ ਲੋਕਾਂ ਦੇ ਘੱਟ ਆਉਂਦੇ ਨੇ ਔਰ ਤੇ ਸੇਵਾ ਕਰਨਾ ਜਾਂ ਵੈਲਫੇਅਰ ਸਟੇਟ ਹੋਣਾ, ਮੈਂ ਸਮਝਦਾ ਬੜੀ ਅੱਛੀ ਗੱਲ ਹੈ ਔਰ ਕਰ ਰਹੇ ਨੇ ਉਹ ਬੜਾ ਕੁਝ। ਪਰ ਉਹਦੇ ਨਾਲ ਨਾਲ ਇਹ ਵੀ ਤੇ ਸੋਚਣਾ ਹੈ ਨਾ ਵੀ ਜੇ ਤੁਸੀਂ ਇਹਨੂੰ ਗਰੋਥ ਵਾਸਤੇ ਜਾਂ ਕਿਤੇ ਅੱਗੇ ਲਿਜਾਣਾ ਹੈ, ਕੁਝ ਵੀ ਤੁਸੀਂ ਕਰਨਾ, you need money. ਹੁਣ ਤੁਹਾਡੀ ਕ੍ਰੈਡੀਬਿਲਿਟੀ ਇੰਨੀ ਮਾੜੀ ਹੋ ਗਈ ਹੈ ਕਿ ਨਾ ਤੁਹਾਨੂੰ ਕੋਈ ਲੋਨ ਦੇਣ ਨੂੰ ਤਿਆਰ ਹੈ, ਜੇ ਲੋਨ ਮਿਲਦਾ ਹੈ ਤੇ ਉਹ ਹਾਇਰ ਇੰਟਰਸਟ ਦੇ ਉੱਤੇ ਮਿਲਦਾ ਹੈ because of your poor credibility. ਇਹ ਦੋ ਚੀਜ਼ਾਂ ਇਹ। ਹੁਣ ਇਹ ਨਸ਼ਿਆਂ ਦੀ ਗੱਲ ਜਿਹੜੀ ਤੁਸੀਂ ਕੀਤੀ ਹੈ, ਇਹ ਬਹੁਤ ਵੱਡਾ ਮੁੱਦਾ ਹੈ ਔਰ ਇਹਨੂੰ ਹੌਲੀ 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 ਖਰਾਬ ਹੋਣ ਦੇਣ ਦੇ ਵਿੱਚ ਚਾਹੇ ਉਹ ਅਕਾਲੀ ਹੋਣ, ਚਾਹੇ ਕਾਂਗਰਸ ਹੋਏ ਤੇ ਚਾਹੇ ਆਪ ਦੀ, ਇਹਨਾਂ ਦਾ ਸਾਰਿਆਂ ਦਾ ਆਪਣਾ ਕਸੂਰ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੁਲਿਸ ਤੇ ਗੈਂਗਸਟਰ ਤੇ ਨਸ਼ੇ ਤੇ ਤਸਕਰੀ ਕਰਨ ਵਾਲੇ, ਇਹ ਸਾਰੇ ਦੇ ਸਾਰੇ ਮਿਲੇ ਹੋਏ ਨੇ ਔਰ ਉਹਨਾਂ ਨੂੰ ਉਜਾਗਰ ਕਰਨਾ ਹੁੰਦਾ। ਇਹ ਹੈ ਮਨਜੀਤ ਜੀ, ਮੇਰਾ ਵਿਚਾਰ ਇਹ ਹੈ ਕਿ ਸਾਰੇ senior police officer, most of the bureaucrats ਔਰ ਪੋਲੀਟੀਸ਼ੀਅਨ ਜਿਹੜੇ ਵੱਡੇ ਵੱਡੇ, ਇਹਨਾਂ ਸਾਰਿਆਂ ਦੇ ਹਮਾਮ ਦੇ ਵਿੱਚ ਇਹਨਾਂ ਨੂੰ ਨੰਗਿਆਂ ਕਿਸੇ ਨਾ ਕਿਸੇ ਨੇ ਵੇਖਿਆ ਹੋਇਆ ਤੇ ਚਾਹੇ ਕੋਈ ਵੀ ਉਹ ਲੋਕੀ ਜਾਣਦੇ ਉਹਨਾਂ ਦੀ ਕਮਜ਼ੋਰੀ ਨੂੰ। ਉਹਨਾਂ ਦੀ ਕਮਜ਼ੋਰੀ ਜਿਹੜੇ ਜਾਣਦੇ ਨੇ ਲੋਕ, ਉਹਨਾਂ ਉੱਤੇ ਹੱਥ ਨਹੀਂ ਚੁੱਕ ਸਕਦੇ, ਉਹਨਾਂ ਉੱਤੇ ਕੰਟਰੋਲ ਨਹੀਂ ਕਰ ਸਕਦੇ ਜਾਂ ਉਹਨਾਂ ਤੋਂ ਤੇ ਕੋਈ ਉਹ ਨਹੀਂ ਕਰਨਗੇ। ਪਰ ਕੋਸ਼ਿਸ਼ ਭਗਵੰਤ ਮਾਨ ਦੀ, ਮੈਂ ਐਫਰਟ ਜਿਹੜੀ ਅੱਛੀ ਸਮਝਦਾ ਕਿ ਉਹਨੇ ਕੋਸ਼ਿਸ਼ ਕੀਤੀ ਹੈ, ਪਰ law and order he has failed miserably. ਜਦੋਂ ਪਹਿਲਾਂ ਆਏ ਸਨ ਨਾ, 6 ਮਹੀਨੇ ਪਹਿਲਾਂ, ਉਦੋਂ ਥੋੜ੍ਹੀ ਜਿਹੀ ਸਾਨੂੰ ਉਮੀਦਾਂ ਹੋਈਆਂ ਸਨ ਸ਼ੁਰੂ ਕਿ ਸ਼ਾਇਦ ਇਹ ਕੁਝ ਕਰ ਵਿਖਾਣਗੇ ਔਰ ਇਹਨਾਂ ਨੇ ਕੁਝ ਅੱਛੇ ਅੱਛੇ ਸ਼ੁਰੂ ਸ਼ੁਰੂ ਦੇ ਵਿੱਚ ਕੁਝ ਅੱਛੇ ਐਕਸ਼ਨ ਵੀ ਲਏ। ਉਹਦੇ ਬਾਵਜੂਦ ਕੋਈ ਜਦੋਂ ਮੈਨੂੰ ਲੱਗਦਾ ਕਿ ਆਪਣੇ ਬੋਝ ਦੇ ਹੇਠਾਂ ਜਾਂ ਆਪਣੀ ਸੋਚ ਦੀ ਜਾਂ ਸੈਂਟਰ ਦੇ ਜੋ ਉਹਨਾਂ ਦੇ ਕੇਜਰੀਵਾਲ ਸਾਹਿਬ ਨੇ ਉੱਥੋਂ ਦੇ ਐਡਵਾਈਸ ਜਾਂ ਇਹ ਜਿਹੜੀ ਬਹੁਤ ਜ਼ਿਆਦਾ ਖਾਹਿਸ਼ ਹੁੰਦੀ ਹੈ ਨਾ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ ਪਾਵਰ ਚ ਆਵਾਂ, ਕੇਜਰੀਵਾਲ ਸਾਹਿਬ ਦੀ ਵੀ, ਤੇ ਉਹ ਹੁਣ ਉਹਨਾਂ ਨੇ ਵੈਸੇ ਕਮਾਲ ਕਰਕੇ ਦਿਖਾ ਵੀ ਦਿੱਤਾ। ਗੁਜਰਾਤ ਦੇ ਵਿੱਚ ਇੱਕ ਸੀਟ ਲੈ ਲੈਣੀ ਜਿਹੜੀ ਹੈ ਨਾ ਉੱਥੇ, ਮੇਰਾ ਖਿਆਲ ਹੈ ਇਹ ਤਾਂ credit must go to them, ਪਰ ਉਹਦੇ ਬਾਵਜੂਦ ਲਾਅ ਐਂਡ ਆਰਡਰ ਜਿਹੜਾ ਨਾ ਉਹ ਕੰਟਰੋਲ ਨਹੀਂ ਕਰ ਸਕਦੇ। ਦੇਖੋ, ਮੈਂ ਤਾਂ ਜ਼ਰੂਰ ਨਾਂ ਲਵਾਂਗਾ ਜਿਹੜਾ ਕਰਨਲ ਬਾਠ ਦੇ ਨਾਲ ਹੋਇਆ, ਉਹ ਪੱਕੀ ਗੁੰਡਾਗਰਦੀ ਸੀ ਔਰ ਉਸ ਗੁੰਡਾਗਰਦੀ ਦੇ ਬਾਵਜੂਦ ਉਹ ਨਾਨਕ ਸਿੰਘ ਜਿਹੜਾ ਕੱਲ ਮੈਂ ਪੇਪਰ, ਮੈਂ ਉਹਨਾਂ ਨੂੰ ਜਾਣਦਾ, ਉਹ ਸਾਡੇ ਇੱਕ ਦੋਸਤ ਨੇ, ਉਹਨਾਂ ਦੇ ਬੱਚੇ ਹੀ ਨੇ, ਉਹਨਾਂ ਨੂੰ ਗੁਰਕੀਰਤ ਨੂੰ ਉਹਨੂੰ ਬਦਲ ਦਿੱਤਾ। ਹੋਰ ਕਈ ਕੁਛ ਇਹੋ ਜਿਹੇ ਹਰਕਤਾਂ ਕਰਕੇ ਤੁਸੀਂ ਆ ਵਿਮਸ ਐਂਡ ਫੈਂਸੀਜ਼, ਤੁਸੀਂ ਇਹਨੂੰ ਇੱਕ ਪਾਲਿਸੀ, ਇੱਕ ਸਿਸਟਮ, ਇੱਕ ਤਰੀਕੇ ਦੇ ਨਾਲ ਚਲਾਓ ਸਟੇਟ ਨੂੰ ਔਰ ਉਹਦੇ ਨਾਲ ਤਾਂ ਮੇਰਾ ਖਿਆਲ ਹੈ you should have a road map, ਕੀ ਕਰਨਾ, ਕਿਸ ਤਰ੍ਹਾਂ ਕਰਨਾ। ਕੋਈ ਮੈਨੂੰ ਲੱਗਦਾ ਵੀ ਗੁਆਚੇ ਹੋਏ ਨੇ।
ਸਰ, ਮੇਰਾ ਦੂਜਾ ਸਵਾਲ ਕਮਿਊਨਿਟੀ ਪੁਲਿਸਿੰਗ ਨੂੰ ਲੈ ਕੇ ਸੀਗਾ। ਤੁਸੀਂ ਦੇਖਿਆ ਹੋਣਾ ਪਿੱਛੇ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਸੋਸ਼ਲ ਇਨਫਲੂਐਂਸਰ ਨੇ, ਕੁਝ ਨੇ ਕੰਟਰੋਵਰਸੀਅਲ ਵੀਡੀਓਜ਼ ਵੀ ਬਣਾਏ ਸੀ। ਤੋ ਜਿਵੇਂ ਕਿ ਇੱਕ ਕਮਿਊਨਿਟੀ ਹੈਗੀ ਹੈ ਤੇ ਉਹ ਆਪਣੇ ਆਪ ਨੂੰ ਇੱਕ ਕਮਿਊਨਿਟੀ ਪੁਲਿਸਿੰਗ ਚਲਾਉਣ ਵਾਲੇ, ਉਹਨਾਂ ਨੇ ਆਪਣਾ ਇੱਕ kangaroo court sort of decision ਲੈਂਦੇ ਨੇ। ਤੁਸੀਂ ਇਹ ਜਿਹੜੀ ਫਿਤਰਤ ਹੈ, ਤੁਸੀਂ ਇਸ
ਮੈਂ ਬਿਲਕੁਲ ਸਮਝਦਾ ਇਹ ਗਲਤ ਹੈ। ਮੇਰਾ ਖਿਆਲ ਹੈ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਨੇ, ਉਹਨਾਂ ਨੇ ਸ਼ਾਇਦ ਸਟੇਟਮੈਂਟ ਦਿੱਤੀ ਹੈ ਜਾਂ ਕੁਝ। ਉਹਨਾਂ ਦਾ ਇਹ ਕੀ ਹੈ, ਉਹਨਾਂ ਦਾ ਇਹਦੇ ਵਿੱਚ ਤਅੱਲੁਕ, ਉਹਨਾਂ ਨੂੰ ਇਹ ਕਹਿਣ ਦਾ ਕੀ ਵੀ ਉਹਨੇ ਕਿਉਂਕਿ ਉਹ ਸਿੱਖ ਬਣ ਗਈ, ਸਿੱਖ ਨਾਂ ਰੱਖ ਲਿਆ, ਇਸ ਕਰਕੇ ਉਹ ਠੀਕ ਹੋਇਆ ਜੋ ਕਤਲ ਹੋਇਆ। How can anyone in his senses ਇਹ ਕਹਿ ਸਕਦਾ ਹੈ ਕਿ ਤੁਸੀਂ ਕਿਸੇ ਕਤਲ ਨੂੰ ਜਾਂ ਨਜਾਇਜ਼ ਕਿਸੇ ਨੂੰ ਮਾਰ ਦੇਣ ਦੇ ਵਿੱਚ ਤੁਹਾਡੀ, who are you to decide it? Let courts take decision. Law and order ਹੈ, ਡੈਮੋਕ੍ਰੇਸੀ ਹੈ, ਉਹਨੂੰ ਹੱਕ ਹੈ। ਸਾਰੀ ਦੁਨੀਆ ਬਣਾਈ ਜਾਂਦੀ ਹੈ, ਉਹ ਉਹਦੇ ਚੋਂ ਪੈਸੇ ਕਮਾਉਂਦੇ ਨੇ। There are people who, ਇਹ ਡਿਮਾਂਡ ਦੀ ਗੱਲ ਹੈ ਨਾ ਕਿ ਵੀ ਜਿੰਨੇ ਲੋਕੀ ਉਹਨੂੰ ਮੰਗਦੇ ਨੇ, ਓਨੇ ਜ਼ਿਆਦਾ ਉਹ ਬਣਦੇ ਨੇ। ਤੇ ਇਹੋ ਜਿਹੇ ਵੀ ਵਲਗਰ ਵੀ ਨੇ, ਅਸ਼ਲੀਲ ਨੇ, ਮੈਂ ਮੰਨਦਾ ਅਸ਼ਲੀਲ ਨੇ, ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਉਹਨੂੰ ਆਰੀ ਦਿਓਗੇ ਜਾਂ somebody will justify it। ਇਹ ਮੈਂ ਸਮਝਦਾ ਬਿਲਕੁਲ ਸਰਾਸਰ ਗਲਤ ਹੈ, ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ ਉਹਨਾਂ।
ਤੁਹਾਨੂੰ ਲੱਗਦਾ ਸਰ ਕਿ ਇਹ ਜਿਹੜੇ ਇਨਸੀਡੈਂਟ ਨੇ ਕਿਤੇ ਨਾ ਕਿਤੇ ਸਿੱਖੀ ਨੂੰ ਢਾਹ ਲਾ ਰਹੇ ਨੇ, ਕਿਤੇ ਨਾ ਕਿਤੇ ਜਿਹੜਾ ਸਿੱਖੀਜ਼ਮ ਹੈ ਉਸ ਦਾ ਤੁਸੀਂ ਕਹਿ ਲਓ ਕਿ ਉਸ ਨੂੰ ਟਰਾਂਸਫਾਰਮ ਕਰਨੇ ਦੀ ਕੋਸ਼ਿਸ਼ ਹੈ? ਦੂਜਾ ਮੇਰਾ ਸਵਾਲ ਹੈ ਕਿ ਬਹੁਤ ਸਾਰੇ ਲੋਕੀ ਜਿਹੜੇ ਸਾਨੂੰ ਦੇ ਆਪਣੇ ਆਪ ਨੂੰ ਇਹ ਇਸ ਤਰ੍ਹਾਂ ਦੇ ਸੋਸ਼ਲ ਰਿਫਾਰਮਰਸ ਬਣੇ ਹੋਏ ਨੇ, ਤੁਹਾਨੂੰ ਲੱਗਦਾ ਕਿ ਦੂਜੀ ਕਮਿਊਨਿਟੀਜ਼ ਤੇ ਆ ਰਹੇ ਨੇ, ਕਨਵਰਟ ਹੋ ਰਹੇ ਨੇ ਤੇ ਮਿਸਯੂਜ਼ ਕਰ ਰਹੇ ਨੇ ਆਪਣੇ ਜਿਹੜੀ ਧਾਰਮਿਕ ਡਰੈਸ ਹੈ, ਤੁਸੀਂ ਕਹਿ ਲਓ ਪਵਿੱਤਰ ਚੋਲਾ ਹੈ ਉਸ ਨੂੰ?
ਦੇਖੋ, ਪਹਿਲਾਂ ਇਹ ਹੁੰਦਾ ਸੀ, ਜਿਹੜਾ ਮੇਰਾ ਖਿਆਲ ਹੈ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਪੀਰੀ ਮੀਰੀ ਦੀ ਗੱਲ ਕੀਤੀ ਨਾ, ਤੇ ਜਦੋਂ ਪੋਲਿਟਿਕਸ ਵਿੱਚ ਆ ਗਈ ਤੇ ਇਹ ਉਹ ਇਹ ਸਾਰੀਆਂ ਜਿਹੜਾ ਉਦੋਂ ਸੀ ਕਿ ਉਦੋਂ ਧਰਮ ਯੂਜ਼ਡ ਟੂ ਗਾਈਡ ਪੋਲਿਟਿਕਸ, ਹੁਣ ਪੋਲਿਟਿਕਸ is guiding ਧਰਮ, ਹੈ ਨਾ? ਤੇ ਇਹ ਮੇਰਾ ਖਿਆਲ ਹੈ ਵੀ ਇੰਨੀਆਂ ਮਾੜੀਆਂ ਕੁਛ ਹਰਕਤਾਂ ਪਿੱਛੇ ਹੋਈਆਂ ਨੇ, ਜਿਹੜੀਆਂ ਵੀ ਹੋਈਆਂ ਨੇ। ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਸੁਪਰੀਮੇਸੀ ਨੂੰ ਚੈਲੰਜ ਕੀਤਾ ਗਿਆ, ਬੜੇ ਲੋਕਾਂ ਨੇ ਚੈਲੰਜ ਕੀਤਾ। ਉਹਦੇ ਬਾਅਦ ਸੁਖਬੀਰ ਬਾਦਲ ਨੇ ਆਪਣੀ ਪੋਜੀਸ਼ਨ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਾਇਮ ਰੱਖਣ ਵਾਸਤੇ 100 ਤਰ੍ਹਾਂ ਦੀ ਪੋਲੀਟੀਕਲ ਚਾਲਾਂ ਤੇ ਕਈ ਕੁਛ, ਇੰਨਾ ਕੁਛ ਹੋਇਆ ਕਿ an ordinary Sikh like me, I felt ashamed. ਇਹ ਹੋ ਕੀ ਰਿਹਾ ਹੈ? ਇਹ ਕਾਹਦਾ ਪੰਥ? ਇਹ ਅਸੀਂ ਤੁਸੀਂ ਗੱਲਾਂ ਕਰਦੇ ਦੇਖੋ, look at our heritage, ਸਿੱਖਾਂ ਦਾ ਹੈਰੀਟੇਜ ਤੇ ਬੈਕਗ੍ਰਾਉਂਡ ਦੇਖੋ, ਇੰਨੇ ਇੰਨੇ ਵੱਡੀਆਂ ਵੱਡੀਆਂ ਕੁਰਬਾਨੀਆਂ, ਇੰਨੀਆਂ ਸੈਕਰੀਫਾਈਸਿਸ, ਇੰਨਾ ਕੁਝ ਕੀਤਾ, ਔਰ ਉਹਨਾਂ ਦਾ ਅਲਟੀਮੇਟਲੀ ਆ ਕੇ ਤੁਸੀਂ ਇਸ ਲੈਵਲ ਤੇ ਆ ਗਏ ਹੋ ਕਿ ਤੁਸੀਂ ਆ ਕੇ ਤਬਾਹ ਕਰ ਰਹੇ ਹੋ ਆਪਣੇ ਧਰਮ ਨੂੰ। ਔਰ ਇਹ ਸਾਰੇ ਜਿਹਨੇ ਠੇਕੇਦਾਰ ਬਣੇ ਹੋਏ ਨਾ ਵੱਡੇ ਵੱਡੇ, ਹੈ ਨਾ, ਜਿਨ੍ਹਾਂ ਨੂੰ ਲੱਗਦਾ ਵੀ ਸਾਡੇ ਬਿਨਾਂ ਧਰਮ ਨਹੀਂ ਚੱਲ ਸਕਦਾ, ਇਹ ਸਾਰਿਆਂ ਨੂੰ ਮੇਰਾ ਖਿਆਲ ਹੈ ਥੋੜ੍ਹੀ ਜਿਹੀ ਇੰਟਰੋਸਪੈਕਟ ਦੀ, ਸੋਚਣ ਦੀ ਲੋੜ ਹੈ, ਕਿਉਂਕਿ ਮੈਂ ਨਹੀਂ ਸਮਝਦਾ ਕਿ they are very sincere good Sikhs। ਇਹ ਗੁੱਡ ਸਿੱਖ ਤਾਂ ਇਹ ਕਰ ਹੀ ਨਹੀਂ ਸਕਦਾ। ਅੱਛਾ ਸਿੱਖ ਜਿਹੜਾ ਨਾ, ਉਹ ਤਾਂ ਗੁਰੂ ਨਾਨਕ ਦੀ ਜੋ ਦਿੱਤੀ ਹੋਈ ਉਹਨਾਂ ਦੇ ਪੂਰਨਿਆਂ ਤੇ ਚੱਲੇਗਾ। ਗੁਰੂ ਨਾਨਕ ਸਾਹਿਬ ਦੇ ਪੂਰਨੇ ਬੜੇ ਸਿੰਪਲ ਸਨ, ਹੈ ਨਾ? He never tried these kind of thing. ਸੋ ਇਸ ਕਰਕੇ ਮੈਂ ਸਮਝਦਾ ਵੀ ਇੱਕ ਤਾਂ ਇਹ ਕਿਸੇ ਨੂੰ ਕੋਈ ਹੱਕ ਨਹੀਂ ਕਿਸੇ ਦੇ ਅੱਗੇ ਕੋਈ ਫਤਵਾ ਜਾਰੀ ਕਰ ਦੇਣ ਦਾ। ਇਹ ਫਤਵਾ ਹੈ ਨਾ ਕਿ ਵੀ ਇਹ ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੋਇਆ, ਗਲਤ ਗੱਲ ਹੈ। ਔਰ ਯੂਥ ਵੀ ਕਿਉਂ ਇਹ ਕਰਦੀ ਹੈ? ਕਿਉਂਕਿ ਅੱਜ ਕੱਲ੍ਹ ਦੇਖੋ ਇਸ ਤਰ੍ਹਾਂ ਮਨਜੀਤ ਜੀ, ਮੈਂ ਸਮਝਦਾ ਕਿ anything you do well can become your profession. ਕੋਈ ਵੀ ਕੰਮ ਤੁਸੀਂ ਜੇ ਚੰਗਾ ਕਰ ਲਓ ਨਾ, ਲੋਕੀ ਬਲੌਗ ਬਣਾ ਬਣਾ ਕੇ ਪੈਸੇ ਲਈ ਜਾਂਦੇ ਨੇ, ਬਣਾਈ ਜਾਂਦੇ, ਰੀਲਾਂ ਬਣਾ ਕੇ, they are making so much of money. It is good, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਟੈਕਨੋਲੋਜੀ ਨੇ ਇੰਨਾ ਕੁਝ ਹਰ ਇੱਕ ਨੂੰ, ਭਾਵੇਂ ਉਹ ਪੜ੍ਹਿਆ ਭਾਵੇਂ ਨਹੀਂ, ਪਰ ਉਹਨੂੰ ਆਹ ਤੇ ਹੁੰਦਾ ਨਾ, ਜਿਹਨੂੰ ਇੰਨੀ ਕੁ ਅਕਲ ਹੈ ਵੀ how to use this, ਔਰ ਅੱਗੋਂ ਤੁਸੀਂ ਦੇਖਣਾ ਇਹ ਗੱਲ ਵਧੇਗੀ। ਤੇ ਇਸ ਕਰਕੇ ਉਹਨਾਂ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਤੁਸੀਂ ਪੰਜਾਬ ਦੇ ਸਿੱਖਾਂ ਦਾ ਤੇ ਪੰਜਾਬੀਆਂ ਦਾ ਪੂਰਿਆਂ ਦਾ ਇੰਨਾ ਨੁਕਸਾਨ ਕਰ ਰਹੇ ਹੋ ਇਹੋ ਜਿਹੀਆਂ ਹਰਕਤਾਂ ਕਰਕੇ ਕਿ ਸਾਡੀ ਪੋਜੀਸ਼ਨ ਇੱਥੇ ਬੜੀ ਆਕਵਰਡ ਹੁੰਦੀ ਹੈ, ਹੈ ਨਾ? I am a proud veteran, I am a proud Indian. ਮੈਨੂੰ ਤਾਂ ਫਖਰ ਹੈ ਪੰਜਾਬੀ ਹੋਣ 'ਚ, ਸਿੱਖ ਹੋਣ 'ਚ ਤੇ ਵੈਟਰਨ ਹੋਣ 'ਚ, ਪਰ ਇਹ ਸਾਡੀ ਪੋਜੀਸ਼ਨ ਖਰਾਬ ਕਰਦੇ ਨੇ। ਇਸ ਕਰਕੇ ਭਰਾਓ, ਸਿੱਖੋ, ਸਮਝੋ, ਅਕਲ ਕਰੋ ਤੁਸੀਂ। How can Punjab as a Khalistan even exist? ਤੁਹਾਨੂੰ ਮਿੰਟਾਂ ਦੇ ਵਿੱਚ ਜੇ ਪਾਕਿਸਤਾਨ ਨਹੀਂ ਖਾਏਗਾ ਤਾਂ ਹਿੰਦੁਸਤਾਨ ਖਾ ਜਾਏਗਾ, ਨਹੀਂ ਤੇ ਅਫਗਾਨਿਸਤਾਨ ਖਾ ਜਾਏਗਾ, ਕੋਈ ਨਾ ਕੋਈ ਤੇ ਤੁਹਾਨੂੰ ਹੜੱਪ ਕਰ ਹੀ ਜਾਏਗਾ, because ਤੁਹਾਡੇ ਕੋਲ ਰਿਸੋਰਸ ਹੀ ਨਹੀਂ। What do you have to live as a independent country, ਹੈ ਨਾ? ਔਰ ਫਿਰ ਦੂਜੀ ਗੱਲ ਇਹ ਹੈ ਕਿ ਦੋ ਜਗ੍ਹਾ ਦੇ ਉੱਤੇ ਪੰਜ ਸਾਡੇ ਤਖਤ ਸਾਹਿਬ ਜਿਹੜੇ ਨੇ, ਉਹਨਾਂ ਚੋਂ ਦੋ ਤਖਤ ਸਾਹਿਬ ਤੇ ਹੋ ਗਏ, ਬਾਹਰ ਵੀਜ਼ਾ ਲੈ ਕੇ ਜਾਓਗੇ, ਪਟਨਾ ਸਾਹਿਬ ਜਾਂ ਨੰਦੇੜ ਜਾਣਾ ਹੋਏਗਾ ਤੇ ਫਿਰ ਵੀਜ਼ਾ ਲੈ ਕੇ ਜਾਇਆ ਕਰੋਗੇ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਬੇਵਕੂਫੀਆਂ ਜਿਹੜੇ ਨਾ, ਇਹਨਾਂ ਨੂੰ ਬੰਦ ਕਰਨਾ ਚਾਹੀਦਾ।
ਬਹੁਤ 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 ਸ਼ੁਕਰੀਆ ਸਰ, ਤੁਸੀਂ ਸਮਾਂ ਦਿੱਤਾ।
Thank you, thank you ਜੀ, thank you.
ਇਹ ਸਨ Colonel DS Cheema, ਜਿਨ੍ਹਾਂ ਨੇ ਬੜੀ ਬੇਬਾਕੀ ਦੇ ਨਾਲ ਸਾਡੇ ਸਵਾਲਾਂ ਦੇ ਜਵਾਬ ਦਿੱਤੇ। ਉਹਨਾਂ ਦੇ ਨਾਲ ਜਿਹੜੀ ਸਾਡੀ ਗੱਲਬਾਤ ਹੋਈ, ਉਹਦਾ ਇੱਕੋ ਹੀ ਨਿਚੋੜ ਹੈ ਕਿ ਕੁਝ ਲੋਕੀ ਕਿਸੇ ਇਸ਼ੂ ਨੂੰ ਲੈ ਕੇ ਨਾ ਕੇਵਲ ਪੰਜਾਬ ਦੇ ਲਈ ਬਲਕਿ ਸਿੱਖੀ ਦੇ ਲਈ, ਸਿੱਖ ਰਿਲੀਜਨ ਦੇ ਲਈ ਤੇ ਪੰਜਾਬੀਅਤ ਦੇ ਲਈ ਇੱਕ ਕਹਿ ਲਓ ਤੁਸੀਂ ਬਦਨਾਮ ਕਰਨੇ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। ਜਿਹੜੀ ਰੀਅਲ ਸਿੱਖੀ ਹੈ, ਜਿਹੜਾ ਰੀਅਲ ਪੰਜਾਬ ਹੈ, ਉਹ ਭਾਈਚਾਰੇ ਦਾ ਹੈ, ਇੱਕ ਦੂਜੇ ਦੇ ਨਾਲ ਰਹਿਣ ਵਾਲਾ ਹੈ। ਤੇ ਇਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਣੇ ਪਰਸਨਲ ਵੈਂਡੇਟਾ ਦੇ ਲਈ, ਪਰਸਨਲ ਗੇਨ ਦੇ ਲਈ ਜਿਹੜੀ ਸਿੱਖੀ ਹੈ, ਜਿਹੜਾ ਪੰਜਾਬੀਅਤ ਹੈ, ਉਸ ਨੂੰ ਤਾਕ 'ਤੇ ਨਾ ਰੱਖੋ। ਇਹ ਸਨ ਅੱਜ ਦਾ ਇੰਟਰਵਿਊ। ਤੁਹਾਨੂੰ ਕਿਵੇਂ ਜਿਹਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗ ਰਿਹਾ ਹੈ, ਕੰਟੈਂਟ ਸਾਡਾ ਪਸੰਦ ਆ ਰਿਹਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅਸੀਂ ਛੇਤੀ ਹਾਜ਼ਰ ਹੋਵਾਂਗੇ ਇੱਕ ਨਵਾਂ ਐਪੀਸੋਡ ਲੈ ਕੇ। ਤੁਸੀਂ ਦੇਖਦੇ ਰਹੋ Punjab reporter.